ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਦੋਸਤਾਂ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਉਸ ਵਿਅਕਤੀ ਦੀ ਕਹਾਣੀ ਸ਼ਾਮਲ ਕਰਾਂਗੇ ਜੋ ਆਪਣੇ ਦੁੱਖ ਤੋਂ ਦੁਖੀ ਨਹੀਂ ਹੁੰਦਾ, ਸਗੋਂ ਦੂਸਰਿਆਂ ਦੇ ਸੁੱਖ ਤੋਂ ਬਹੁਤ ਦੁਖੀ ਹੁੰਦਾ ਹੈ ਤੇ ਉਹ ਆਪਣੇ ਅੰਦਰ ਇੱਕ ਜੈਲਸ ਦਾ ਖਜ਼ਾਨਾ ਬਣਾ ਲੈਂਦਾ ਹੈ, ਜੋ ਕਿ ਸਮਾਜ ਦੇ ਲਈ ਬਹੁਤ ਭਿਆਨਕ ਸਿੱਧ ਹੁੰਦਾ ਹੈ। ਜੋ ਵੀ ਵਿਅਕਤੀ ਉਸ ਦੀ ਲਪੇਟ ਵਿੱਚ ਆ ਜਾਂਦਾ ਹੈ, ਉਸ ਦਾ ਜੀਣਾ ਹਰਾਮ ਹੋ ਜਾਂਦਾ ਹੈ, ਪਰ ਸਮਾਂ ਬੀਤ ਹੋਣ ਤੋਂ ਬਾਅਦ ਸਾਰੀਆਂ ਗਲਤੀਆਂ ਨੂੰ ਆਪਣੇ ਆਪ ਚੇਤੇ ਕਰਦਾ ਹੈ ਕਿ ਕਿੰਨਾ ਖੁਦਗਰਜ਼ ਸੀ, ਜੋ ਇਸ ਰਚਨਾ ਰਾਹੀਂ ਆਪਾਂ ਸਾਰੇ ਸੁਣਦੇ ਹਾਂ। ਮਿਹਨਤ ਵੱਲ ਮੇਰਾ ਧਿਆਨ ਨਾ ਕੋਈ, ਜੇਬ ਦੂਜੇ ਦੀ ਦੇਖ ਲੈਂਦਾ। ਸਿੱਖਣ ਦੀ ਆਦਤ ਪਾਈ ਨਾ, ਵਟਾ ਵੀ ਆਪਣਾ ਭੇਸ ਲੈਂਦਾ। ਮਿਹਨਤ ਵੱਲ ਮੇਰਾ ਧਿਆਨ ਨਾ ਕੋਈ, ਜੇਬ ਦੂਜੇ ਦੀ ਦੇਖ ਲੈਂਦਾ। ਸਿੱਖਣ ਦੀ ਆਦਤ ਪਾਈ ਨਾ, ਵਟਾ ਵੀ ਆਪਣਾ ਭੇਸ ਲੈਂਦਾ। ਘਰ ਵਿੱਚ ਜੇ ਕੋਈ ਨਾ ਪੁੱਛੇ, ਭੜਾਸ ਬਾਹਰ ਮੈਂ ਕੱਢਦਾ ਹਾਂ। ਮੈਂ ਦੁੱਖ ਆਪਣੇ ਤੋਂ ਦੁਖੀ ਨਹੀਂ, ਪਰ ਹੋਰ ਦੇ ਸੁੱਖ ਤੋਂ ਸੜਦਾ ਹਾਂ। ਮੈਂ ਦੁੱਖ ਆਪਣੇ ਤੋਂ ਦੁਖੀ ਨਹੀਂ, ਪਰ ਹੋਰ ਦੇ ਸੁੱਖ ਤੋਂ ਸੜਦਾ ਹਾਂ। ਜੇ ਹੱਥ ਕੋਈ ਮੈਨੂੰ ਪਾ ਲੈਂਦਾ, ਮੈਂ ਚੁੱਪ ਚਪੀਤੀ ਵੱਟ ਲੈਂਦਾ। ਮਿਲ ਜਾਵੇ ਮੌਕਾ ਕੋਈ ਮੈਨੂੰ, ਮੈਂ ਅੰਦਰੋਂ ਅੰਦਰੀ ਕੱਟ ਲੈਂਦਾ। ਜੇ ਹੱਥ ਕੋਈ ਮੈਨੂੰ ਪਾ ਲੈਂਦਾ, ਮੈਂ ਚੁੱਪ ਚਪੀਤੀ ਵੱਟ ਲੈਂਦਾ। ਮਿਲ ਜਾਵੇ ਮੌਕਾ ਕੋਈ ਮੈਨੂੰ, ਮੈਂ ਅੰਦਰੋਂ ਅੰਦਰੀ ਕੱਟ ਲੈਂਦਾ। ਨਵਾਂ ਨਵੇਲਾ ਮਿਲ ਜੇ ਕੋਈ, ਪਹਿਲਾਂ ਉਸ ਨੂੰ ਪੜ੍ਹਦਾ ਹਾਂ। ਮੈਂ ਦੁੱਖ ਆਪਣੇ ਤੋਂ ਦੁਖੀ ਨਹੀਂ, ਪਰ ਹੋਰ ਦੇ ਸੁੱਖ ਤੋਂ ਸੜਦਾ ਹਾਂ। ਮੈਂ ਦੁੱਖ ਆਪਣੇ ਤੋਂ ਦੁਖੀ ਨਹੀਂ, ਪਰ ਹੋਰ ਦੇ ਸੁੱਖ ਤੋਂ ਸੜਦਾ ਹਾਂ। ਮੈਨੂੰ ਚੜ੍ਹਦਾ ਸੂਰਜ ਦਿਖਦਾ ਨਾ, ਮੈਥੋਂ ਚੜ੍ਹੇ ਬੰਦੇ ਨਾ ਛੁਪ ਹੁੰਦੇ। ਮੇਰਾ ਜ਼ਿਕਰ ਜਿੱਥੇ ਵੀ ਹੋ ਜਾਂਦਾ, ਮੈਨੂੰ ਦੇਖ ਮੇਰੇ ਤੋਂ ਚੁੱਪ ਹੁੰਦੇ। ਮੈਨੂੰ ਚੜ੍ਹਦਾ ਸੂਰਜ ਦਿਖਦਾ ਨਾ, ਮੈਥੋਂ ਚੜ੍ਹੇ ਬੰਦੇ ਨਾ ਛੁਪ ਹੁੰਦੇ। ਮੇਰਾ ਜ਼ਿਕਰ ਜਿੱਥੇ ਵੀ ਹੋ ਜਾਂਦਾ, ਮੈਨੂੰ ਦੇਖ ਮੇਰੇ ਤੋਂ ਚੁੱਪ ਹੁੰਦੇ। ਪਾਸੇ ਰੱਖ ਮੁਸੀਬਤ ਆਪਣੀ ਨੂੰ, ਸਿਆਸਤ ਕਿਸੇ ਤੇ ਘੜਦਾ ਹਾਂ। ਮੈਂ ਦੁੱਖ ਆਪਣੇ ਤੋਂ ਦੁਖੀ ਨਹੀਂ, ਪਰ ਹੋਰ ਦੇ ਸੁੱਖ ਤੋਂ ਸੜਦਾ ਹਾਂ। ਮੈਂ ਦੁੱਖ ਆਪਣੇ ਤੋਂ ਦੁਖੀ ਨਹੀਂ, ਪਰ ਹੋਰ ਦੇ ਸੁੱਖ ਤੋਂ ਸੜਦਾ ਹਾਂ। ਜੀਵਨ ਜ਼ਿੰਦਗੀ ਲੰਘ ਚੁੱਕੀ, ਮੈਂ ਹੱਥ ਕਿਸੇ ਦਾ ਫੜਿਆ ਨਾ। ਦਲਾਸੇ ਦੇ ਕੇ ਭੂੰਦੜ ਨੂੰ, ਮੈਂ ਪਿੰਡ ਨਾਲ ਕਦੇ ਵੀ ਖੜਿਆ ਨਾ।
ਜੀਵਨ ਜ਼ਿੰਦਗੀ ਲੰਘ ਚੁੱਕੀ, ਮੈਂ ਹੱਥ ਕਿਸੇ ਦਾ ਫੜਿਆ ਨਾ। ਦਲਾਸੇ ਦੇ ਕੇ ਭੂੰਦੜ ਨੂੰ ਮੈਂ ਪਿੰਡ ਨਾਲ ਕਦੇ ਵੀ ਖੜਿਆ ਨਾ। ਹਰ ਇੱਕ ਗੱਲ ਦਾ ਜਾਣੂ ਸੀ ਮੈਂ, ਹੁਣ ਕਿਉਂ ਰੱਖਦਾ ਪੜਦਾ ਹਾਂ। ਮੈਂ ਦੁੱਖ ਆਪਣੇ ਤੋਂ ਦੁਖੀ ਨਹੀਂ, ਪਰ ਹੋਰ ਦੇ ਸੁੱਖ ਤੋਂ ਸੜਦਾ ਹਾਂ। ਮੈਂ ਦੁੱਖ ਆਪਣੇ ਤੋਂ ਦੁਖੀ ਨਹੀਂ, ਪਰ ਹੋਰ ਦੇ ਸੁੱਖ ਤੋਂ ਸੜਦਾ ਹਾਂ। ਸੋ ਹਾਂਜੀ ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਆਪਣੇ ਵਿਚਾਰ ਕਮੈਂਟਾਂ ਰਾਹੀਂ ਦੇ ਕੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ, ਜਿਸ ਨਾਲ ਸਾਨੂੰ ਵੀ ਕੋਈ ਪੋਜ਼ਿਟਿਵ ਐਨਰਜੀ ਦਾ ਅਹਿਸਾਸ ਹੋ ਸਕੇ। ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।